ਆਦਮੀ ਸਰਕਾਰ ਨੂੰ ਸੋਚਣਾ ਚਾਹੀਦਾ ਗਰੀਬਾਂ ਦੇ ਘਰ ਬਣਾਉਣ ਜਿਹੜੇ ਤੁਰੇ ਫਿਰਦੇ।
ਤੁਹਾਡੀ ਸਰਕਾਰ ਹੈ, ਕੀਤਾ ਨਹੀਂ?
ਕੀਤਾ ਹੁਣ ਉਹਨਾਂ ਨੂੰ ਵੋਟਾਂ ਪਾਈਆਂ, ਕਈਆਂ ਦੇ ਘਰ ਅਜੇ ਕੱਚੇ ਪਏ, ਉਦਾਂ ਹੀ ਕਿੰਨੇ ਵਿਖਾਵਾਂ ਗੱਲ ਕਰ।
ਬਾਬਾ ਜੀ, ਤੁਹਾਡੀ ਉਮਰ ਤੇ ਵੈਸੇ ਘਰ ਬਹਿਣ ਵਾਲੀ ਆ।
ਹਾਂਜੀ।
ਬਜ਼ੁਰਗੋ, ਅੱਜ ਦਾ ਦਿਨ ਪਤਾ ਕੀ ਹੈ?
ਮਜਬੂਰੀ ਨੂੰ ਫਿਰ ਆਉਣਾ ਪੈਂਦਾ ਜੀ, ਕੀ ਕਰੀਏ ਹੁਣ।
ਇਹ ਬਸ ਨਾਂ ਦਾ ਰਹਿ ਗਿਆ ਰੰਗਲਾ ਪੰਜਾਬ ਜੀ, ਨਾਮ ਦਾ ਹੀ ਰਹਿ ਗਿਆ ਜੀ। ਕੁਛ ਨਹੀਂ ਹੈਗਾ ਇੱਥੇ।
ਰੇਤਾ ਬਜਰੀ ਸਸਤੀ ਹੋਈ?
ਬਿਲਕੁਲ ਨਹੀਂ ਜੀ, ਮਹਿੰਗਾ ਹੀ ਹੈ ਸਭ, ਚੱਲਦਾ ਜਾਣ ਡਿਆ। ਵੇਖੋ ਜੀ, ਘਰ ਬੰਦੇ ਨੇ ਪਰ ਬਣਾਉਣ ਉਹ ਹੀ ਡਿਆ ਜਿਹਨੂੰ ਦੋ ਨੰਬਰ ਦੀ ਕਮਾਈ ਹੈ।
ਸਭ ਮਜ਼ਦੂਰ ਖਲੋਤੇ ਆ, ਠੀਕ ਆ ਜੀ। ਮਹਿੰਗਾਈ ਇੰਨੀ ਕੁ ਹੋ ਗਈ ਆ, ਨਾ ਸਾਨੂੰ ਰੋਟੀ ਇੱਕ ਦਿਹਾੜੀ ਲੱਗ ਜਾਂਦੀ ਆ, ਇੱਕ ਨਹੀਂ ਲੱਗਦੀ। ਉਹਦੇ ਨਾਲ ਹੀ ਅਸੀਂ ਆਪਣਾ ਗੁਜ਼ਾਰਾ ਕਰਦੇ ਆ, ਠੀਕ ਆ। ਨਾ ਸਾਨੂੰ ਕੋਈ ਗਵਰਨਮੈਂਟ ਦੇ ਰਹੀ ਆ, ਨਾ ਕੋਈ ਕਾਂਗਰਸ ਦੇ ਰਹੀ, ਨਾ ਭਾਜਪਾ ਦੇ ਰਹੀ, ਨਾ ਆਮ ਪਾਰਟੀ ਦੇ ਰਹੀ ਆ। ਸਾਨੂੰ ਅੱਜ ਤੱਕ ਕਣਕ ਵੀ ਨਹੀਂ ਮਿਲੀ।
ਪਰ ਤੂੰ ਪਿੰਡੋਂ ਆਈਦਾ, ਕਿਰਾਇਆ ਲਾ ਕੇ ਡੇਲੀ ਮੁੜ ਜੀਦਾ, ਕੰਮ ਮਿਲਦਾ ਨਹੀਂ, ਕੰਮ ਹੈਗਾ ਨਹੀਂ ਆ ਚੌਂਕ 'ਚ। ਪਹਿਲੀ ਗੱਲ ਤਾਂ ਕੋਈ ਦਿਹਾੜੀ ਨਹੀਂ ਭਰਦਾ ਸਾਡੀ।
ਵੋਟਾਂ ਮੰਗਣ ਆਉਣ ਦਾ ਕੀ ਕਿਹਨੂੰ ਵੋਟ ਦੋਗੇ?
ਅਸੀਂ ਕਿਸੇ ਨੂੰ ਨਹੀਂ ਪਾਉਣੀ, ਸਾਫ ਨਾ ਸਾਡੇ।
ਦੇਵ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਕੁਹਾਲੀ ਤੋਂ ਆਇਆ ਸਰ, ਸਾਈਕਲ ਤੇ ਆਉਣੇ ਹਿਸਾਬ ਨਾਲ ਪੱਚੀ ਕਿਲੋਮੀਟਰ ਹੈਗਾ।
ਅਪ ਡਾਊਨ?
ਅਪ ਡਾਊਨ, ਨਾ ਨਾ, ਪੰਜਾਹ ਕਿਲੋਮੀਟਰ ਅਪ ਡਾਊਨ।
ਕੰਮ ਮਿਲਿਆ?
ਕੰਮ ਸਰ ਤਿੰਨ ਦਿਨ ਹੋ ਗਏ, ਵੇਖ ਲਓ, ਮੁੜ ਕੇ ਚੱਲ ਜਾਈਦਾ, ਕੀ ਕਰੀਏ, ਮਜਬੂਰੀ, ਕੀ ਕਰੀਏ।
ਅੱਜ ਕੀ ਦਿਨ ਆ, ਪਤਾ ਤੁਹਾਨੂੰ?
ਨਹੀਂ ਸਰ, ਅੱਜ ਨਹੀਂ ਪਤਾ।
ਅੱਜ ਮਜ਼ਦੂਰ ਦਿਵਸ ਆ, ਤੁਹਾਡੀ ਛੁੱਟੀ ਹੋਣੀ ਚਾਹੀਦੀ ਸੀ, ਤੁਹਾਨੂੰ ਘਰ ਹੋਣਾ ਚਾਹੀਦਾ ਸੀ।
ਹਾਂਜੀ, ਪਰ ਸਰ ਤਿੰਨ ਦਿਨ ਹੋ ਗਏ, ਅੱਗੇ ਮੁੜ ਕੇ ਜਾਣ ਨਾਲ ਛੁੱਟੀ ਕਰੀਏ, ਕੀ ਫਾਇਦਾ ਸਾਨੂੰ ਛੁੱਟੀ ਕਰਨ।
हमको चार दिन चार दिन बेले रहते हैं, एक दिन काम मिलता है जी। पाँच सौ रुपया लेके जाते हैं, एक हफ्ता खाते हैं जी।
आज मई दिवस है, मई दिवस का पता है?
जी।
क्या है मई दिवस?
आज छु- मजदूर की छुट्टी होती है, पर हमारे घर में रोटी नहीं है कि हम काम पर आना पड़।
ਸੋ ਮਈ ਦਿਵਸ ਹੈਗਾ, ਮਜ਼ਦੂਰ ਦਿਵਸ ਹੈਗਾ ਔਰ ਇਹਨਾਂ ਲੋਕਾਂ ਦੀ ਗੱਲ ਕਰਨੀ ਪਏਗੀ। ਚੋਣਾਂ ਆਉਂਦੀਆਂ ਵਾ, ਚੋਣਾਂ ਦੇ ਵਿੱਚ ਵਾਅਦੇ ਹੁੰਦੇ ਆ, ਲੇਕਿਨ ਜਿਹੜੀ ਬੇਰੁਜ਼ਗਾਰੀ ਹੈਗੀ ਉਹ ਪੰਜਾਬ ਦੇ ਵਿੱਚ, AMRITSAR ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਵੱਡਾ ਮੁੱਦਾ ਜਿਹਦੇ ਤੇ ਕੰਮ ਹੋਣਾ ਚਾਹੀਦਾ ਤਾਂ ਕਿ ਰੁਜ਼ਗਾਰ ਮਿਲਣਾ ਚਾਹੀਦਾ ਵਾ। ਮਾਯੂਸ ਹੋ ਕੇ ਕਈ ਵਾਰ ਜਾਣਾ ਪੈਂਦਾ ਵਾ। ਲੋਕ ਖਲੋਤੇ ਨੇ, ਪੁੱਛਦੇ ਆ ਕਿ ਭਾਈ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਜੀ, ਕਿੱਥੋਂ ਆਏ ਜੀ?
ਖਿਆਲੇ ਤੋਂ ਆਏ।
ਖਿਆਲੇ ਤੋਂ ਆਏ, ਏਡੀ ਦੂਰ ਕੰਮ ਲਈ, ਕੰਮ ਮਿਲਿਆ?
ਕੰਮ ਨਹੀਂ ਭਾਈ ਮਿਲਦਾ।
ਕੀ ਕਾਰਨ ਹੈ? ਸਰਕਾਰਾਂ ਵਾਅਦੇ ਕਰਦੀਆਂ। ਅੱਜ ਮਈ ਦਿਵਸ ਦਾ ਪਤਾ ਤੁਹਾਨੂੰ, ਮਜ਼ਦੂਰ ਦਿਵਸ ਦਾ? ਅੱਜ ਹੈਗਾ ਜੀ।
ਨਹੀਂ ਜੀ ਪਤਾ।
ਅੱਜ ਤੁਹਾਨੂੰ ਛੁੱਟੀ ਕਰਨੀ ਚਾਹੀਦੀ ਸੀ, ਲੇਕਿਨ ਘਰ ਦੇ ਲਈ ਸੜਕਾਂ ਤੇ।
ਹਾਂਜੀ। ਮਜਬੂਰੀਆਂ ਆ, ਮਜਬੂਰੀਆਂ ਸਰ, ਜਿਹੜੀਆਂ ਤੇ ਲੈ ਦੀ ਦੂਰ ਲੈ ਕੇ ਆਉਂਦੀਆਂ।
ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਕੀ ਲੱਗਦਾ ਉਹਨਾਂ ਵਾਅਦੇ ਪੂਰੇ ਕਰ ਰਹੀ ਹੈ, ਤੁਹਾਡੇ ਮੁਤਾਬਿਕ ਚੱਲ ਰਹੀ ਹੈ?
ਨਹੀਂ, ਵਾਅਦੇ ਤੇ ਕੋਈ ਨਹੀਂ ਪੂਰੇ ਕਰ ਰਹੀ।
ਫਿਰ ਚੋਣਾਂ ਆ ਗਈ, ਲੋਕ ਸਭਾ, ਵੱਡਾ ਮੁੱਦਾ ਹੈ, ਸੈਂਟਰ ਤੋਂ ਪ੍ਰੋਜੈਕਟ ਆ ਸਕਦੇ, ਰੁਜ਼ਗਾਰ ਵੱਧ ਸਕਦਾ ਵਾ। ਜੇ ਵੋਟ ਮੰਗਣ ਆਉਣ ਤੇ ਮਨ ਕਰਦਾ ਕਿਸੇ ਨੂੰ ਵੋਟ ਦਈਏ?
ਵੋਟ ਕਿਸੇ ਨੂੰ ਨਹੀਂ ਦੇਣੀ ਸਰ ਅਸੀਂ, ਕਿਉਂ ਵੀ ਵੋਟ ਪਾਉਣੀ ਨਹੀਂ ਐਤਕੀ। ਸਾਡਾ ਏਡਾ ਮੰਦਾ ਹਾਲ ਹੁੰਦਿਆ।
ਸਰ ਕਰੀਏ ਕੀ, ਇੱਥੇ ਪੰਜਾਹ ਰੁਪਏ ਕਿਰਾਇਆ ਲਾ ਕੇ ਆਈ ਤਾਂ ਫਿਰ ਮੁੜ ਕੇ ਜਾਈਦਾ।
ਉਹ ਮਜ਼ਦੂਰ ਦਿਵਸ ਹੈ, ਕੀ ਨਾਂ ਭਾਈ ਤੁਹਾਡਾ?
ਹਰਪ੍ਰੀਤ ਸਰ ਜੀ।
ਹਰਪ੍ਰੀਤ ਭਾਈ, ਕੰਮ ਮਿਲਿਆ ਅੱਜ?
ਨਹੀਂ ਸਰ ਜੀ।
ਕੱਲ ਮਿਲਿਆ ਸੀ?
ਨਾ, ਮੈਨੂੰ ਚਾਰ ਦਿਨ ਮੁੜਦੇ ਨੂੰ।
ਕਿਸ ਤਰ੍ਹਾਂ ਜਾਂਦੇ ਘਰ?
ਰੋਜ਼ ਡੇਲੀ ਮੁੜ ਕੇ ਚਲ ਜੀਦਾ।
ਘਰ ਤੇ ਆਸ ਲਾ ਕੇ ਬੈਠੇ, ਕਿਵੇਂ ਜਾਂਦੇ?
ਸਰ ਤੋਂ ਪਿੰਡੋਂ ਆਈਦਾ, ਕਿਰਾਇਆ ਲਾ ਕੇ ਡੇਲੀ ਮੁੜ ਜੀਦਾ, ਕੰਮ ਮਿਲਦਾ ਨਹੀਂ, ਕੰਮ ਹੈਗਾ ਨਹੀਂ ਆ ਚੌਂਕ 'ਚ। ਪਹਿਲੀ ਗੱਲ ਤਾਂ ਕੋਈ ਦਿਹਾੜੀ ਨਹੀਂ ਭਰਦਾ ਸਾਡੀ।
ਜੇ ਸਰਕਾਰ ਰੋਜ਼ਗਾਰ ਪੈਦਾ ਕਰੇ ਤੇ ਇਸ ਤਰ੍ਹਾਂ ਦੇ ਹਾਲਾਤ ਨਾ ਪੈਦਾ ਹੋਣ, ਸੜਕਾਂ ਤੇ ਖੜੇ ਹੁੰਦੇ?
ਸਰ ਜੀ, ਸਰਕਾਰ ਕਹਿ ਦਿੰਦੀ ਆ ਕੰਮ ਕਰਾਂਗੇ, ਆ ਕਰਾਂਗੇ।
ਰੇਤਾ ਬਜਰੀ ਸਸਤਾ ਹੋਇਆ?
ਨਾ ਸਰ ਜੀ, ਉਹ ਇੱਕਾ ਬੰਦ ਕਰੀ ਜਾਣ ਡੇ ਆ।
ਕ- ਕੰਮ ਨਾ ਮਿਲਣਾ ਅਸਲ ਕਾਰਨ ਕੀ, ਰੇਤਾ ਬਜਰੀ?
ਰੇਤਾ ਬਜਰੀ ਸਰ ਜੀ ਬੰਦ ਕੀਤੀ ਜਿਹੜੀ ਉਹਨਾਂ ਨੇ, ਜਿਹੜੀ ਮਹਿੰਗਾਈ ਕਰੀ ਜਾਣ ਡੇ।
ਢਾਈ ਸਾਲ ਹੋ ਚੱਲੇ, ਦੋ ਸਵਾ ਦਸ, ਦੋ ਸਵਾ ਦੋ ਸਾਲ ਹੋ ਗਏ, ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਕਹਿ ਕੇ ਆਈ ਸੀ, ਕੀ ਕੰਮ ਲੱਗਦਾ ਤੁਹਾਡੇ ਮੁਤਾਬਿਕ ਹੋਇਆ?
ਸਾਰਾ ਸਾਡੇ ਮੁਤਾਬਕ ਕੋਈ ਵੀ ਨਹੀਂ ਹੋਇਆ, ਸਾਡਾ ਨਹੀਂ ਕੋਈ ਕੰਮ ਸੁਧਰਦਾ ਪਿਆ ਤੇ।
ਜੇ ਵੋਟਾਂ ਮੰਗਣ ਆਉਣ ਤੇ ਕੀ ਕਿਹਨੂੰ ਵੋਟ ਦੋਗੇ?
ਅਸੀਂ ਕਿਸੇ ਨੂੰ ਨਹੀਂ ਪਾਉਣੀ, ਸਾਫ਼ ਨਾ ਸਾਡੇ ਵੱਲੋਂ। ਵੋਟ ਮੇਰੀ ਵੀ ਬਣੀ ਆ।
ਅੱਜ ਦਾ ਦਿਨ ਪਤਾ ਕੀ ਹੈ?
ਮਜ਼ਦੂਰ ਦਿਵਸ ਤੇ ਆ।
ਅੱਜ ਛੁੱਟੀ ਹੋਣੀ ਚਾਹੀਦੀ ਸੀ।
ਸਰ ਕੀ ਕਰੀਏ, ਮਜਬੂਰੀ ਹੈ ਘਰ ਦੀ, ਕੰਮ ਕਰਾਂਗੇ ਤੇ ਕੁਝ ਲੈ ਕੇ ਜਾਵਾਂਗੇ।
ਆਸਾਂ ਆਸਾਂ ਲਾ ਕੇ ਘਰ ਬੈਠੇ।
ਹਾਂਜੀ ਹਾਂਜੀ ਸਰ ਜੀ, ਛੋਟੇ ਛੋਟੇ ਬੱਚੇ ਆ।
ਬਿਲਕੁਲ, ਛੋਟੇ ਛੋਟੇ ਬੱਚੇ। ਸਰਕਾਰਾਂ ਨੂੰ ਸੋਚਣਾ ਪਵੇਗਾ, ਮਜ਼ਦੂਰ ਦਿਵਸ ਦਾ ਉਦੋਂ ਹੀ ਮਤਲਬ ਆ ਜਦੋਂ ਇਹਨਾਂ ਨੂੰ ਰੋਜ਼ਗਾਰ ਮਿਲੇਗਾ। ਸੋ ਵਾਅਦੇ ਨਹੀਂ ਕਰਨੇ, ਵਾਅਦੇ ਪੂਰੇ ਕਰਨੇ। ਇਹਨਾਂ ਲੋਕਾਂ ਦੇ ਘਰਾਂ 'ਚ ਰੋਟੀ, ਪਰਿਵਾਰ ਬੈਠਾ ਵਾ, ਆਸਾਂ ਲਾ ਕੇ ਬੈਠਾ। ਕੀ ਨਾਂ ਤੁਹਾਡਾ ਜੀ?
ਹੈਪੀ ਸਿੰਘ।
ਕਿੱਥੋਂ ਆਏ ਜੀ?
ਘਰਿੰਡਿਓ।
ਘਰਿੰਡੇ ਤੋਂ ਆਏ ਆ, ਯਾਨੀ ਕਿ ਇੱਥੋਂ ਤਕਰੀਬਨ ਤਕਰੀਬਨ ਵੀਹ ਕਿਲੋਮੀਟਰ ਦੂਰ ਤੋਂ ਆਏ ਆ। ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਦੇ ਵਿੱਚ ਕਿਰਾਇਆ ਖਰਚ ਕੇ ਆਏ ਆ ਔਰ ਲੱਗਦਾ ਵਾਪਸ ਜਾਣ ਦਾ ਕਿਰਾਇਆ ਵੀ ਹੁੰਦਾ ਕਈ ਵਾਰ ਕਿ ਨਹੀਂ?
ਹੁੰਦਾ ਹੈ।
ਹੁੰਦਾ।
ਹਾਂਜੀ।
ਸੋ ਕੰਮ ਕਦੋਂ ਦਾ ਨਹੀਂ ਮਿਲਿਆ?
ਕੰਮ ਸਵੇਰ ਦੇ ਖਲੋਤੇ ਅੱਠ ਵਜੇ ਦੇ ਆਣ ਕੇ ਨਹੀਂ ਮਿਲਿਆ।
ਕੱਲ ਮਿਲਿਆ ਸੀ?
ਨਹੀਂ, ਕੱਲ ਨਹੀਂ ਮਿਲਿਆ।
ਨਹੀਂ ਮਿਲਿਆ। ਤੇ ਕਿਸ ਤਰ੍ਹਾਂ ਘਰ ਜਾ ਕੇ, ਜਦੋਂ ਘਰ ਦੇ ਕਹਿੰਦੇ ਕਿ ਅੱਜ ਕੰਮ ਮਿਲਿਆ ਨਹੀਂ, ਘਰ ਜਾਣ ਦਾ ਜੀ ਕਰਦਾ?
ਨਹੀਂ, ਜੀ ਨਹੀਂ ਕਰਦਾ ਸਰ ਘਰੇ ਜਾਣ ਨੂੰ ਵਾਪਸੀ।
ਸੋ ਅਹ, ਕੀ ਕੀ ਸ- ਆਸਾਂ ਜੀ, ਸਰਕਾਰ ਤੇ ਕਹਿੰਦੀ ਕਿ ਅਸੀਂ ਰੋਜ਼ਗਾਰ ਦੇਵਾਂਗੇ, ਖੁਸ਼ਹਾਲੀ ਦੇਵਾਂਗੇ।
ਸਰਕਾਰ ਕੁਛ ਨਹੀਂ ਦਿੰਦੀ ਪਈ।
ਆ- ਆਪ ਦੀ ਸਰਕਾਰ 'ਚ ਕੁਝ ਮਿਲਿਆ?
ਨਾ।
ਕੀ ਨਾਂ ਤੁਹਾਡਾ?
श्री प्रसाद यादव, बिहार से।
कहाँ से है? बिहार से।
जी जी।
वोट पानी हो, बिहार में तो लालू प्रसाद यादव है, नीतीश कुमार है, अमृतसर में हो, काम मिला?
नहीं जी, काम नहीं मिला।
अगर वोट मांगने आए तो किसको दोगे?
वोट देखिए, ऐसे तो दिल नहीं करता किसी, हर बार जो है ना, हर बार वादा करता है कि ये करेंगे, वो करेंगे, गरीबियां दूर करेंगे।
बीजेपी ने वादे पूरे किए?
नहीं जी।
आम आदमी पार्टी ने वादे
कोई कोई नहीं किया, कोई वादा पूरा नहीं किया।
किसी ने वादे नहीं पूरे किए। आज मजदूर दिवस है लेकिन सड़कों पे। ਕੀ ਨਾਂ ਪਾਪਾ ਜੀ ਤੁਹਾਡਾ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਕਿੱਥੋਂ ਆਏ ਹੋ?
ਚੈਨਪੁਰ ਬਲੱਗਣ।
ਹਾਂਜੀ?
ਚੈਨਪੁਰ ਬਲੱਗਣ।
ਕਿੰਨੀ ਦੂਰ ਹੈ ਇੱਥੋਂ?
ਰਾਮ ਤੇ ਬਾਰਾਂ ਕਿਲੋਮੀਟਰ।
ਤੇ ਕੰਮ ਤੇ ਮਿਲਿਆ ਨਹੀਂ ਅੱਜ?
ਨਹੀਂ ਮਿਲਿਆ।
ਘਰ ਦੇ ਕੀ ਸੋਚਣਗੇ?
ਕੁਝ ਵੀ ਨਹੀਂ ਸੋਚਣਾ ਕੀ ਆ, ਸੋਚਣਾ ਕੀ ਆ।
ਰੋ- ਅ, ਰੋਟੀ ਪੂਰੀ ਹੋਣ ਦੀ ਘਰ ਕਿ ਨਹੀਂ?
ਨਹੀਂ, ਰੋਟੀ ਕਾਹਦੀ ਹੋਣੀ ਆ ਜਦੋਂ ਝਾੜੂ ਵਾਲੇ ਨੇ ਝਾੜੂ ਮਾਰ ਕੇ ਸੁੱਟ ਦਿੱਤਾ।
ਤੇ ਹੁਣ ਕਿਹਨੂੰ ਵੋਟ ਪਾਓਗੇ?
ਹੁਣ ਵੀ ਵੇਖਾਂਗੇ ਜਦੋਂ ਆਊਗਾ ਮੌਕਾ। ਹੁਣ ਕਿਹਨੂੰ ਪਾਈਏ? ਸਾਨੂੰ ਜਿਹੜਾ ਵੋਟ ਪਵਾ ਲੈਂਦਾ ਮੁੜ ਕੇ ਦਿੰਦਾ ਨਹੀਂਗਾ।
ਹਾਂ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਸਰ।
ਤੇ ਸੁਖਦੇਵ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਘੁਹਾਲੀ ਤੋਂ ਆਇਆ ਸਰ, ਸਾਈਕਲ ਤੇ ਆਉਣੇ ਹਿਸਾਬ ਨਾਲ ਪੱਚੀ ਕਿਲੋਮੀਟਰ ਹੈਗਾ।
Up down?
Up down, ਨਾ ਨਾ, ਪੰਜਾਹ ਕਿਲੋਮੀਟਰ ਅਪ ਡਾਊਨ।
ਪੰਜਾਹ ਕਿਲੋਮੀਟਰ ਕੀ ਕੰਮ ਮਿਲਿਆ?
ਕੰਮ ਸਰ ਤਿੰਨ ਦਿਨ ਹੋ ਗਏ, ਵੇਖ ਲਓ, ਮੁੜ ਕੇ ਚੱਲ ਜਾਈਦਾ, ਕੀ ਕਰੀਏ, ਮਜਬੂਰੀ, ਕੀ ਕਰੀਏ।
ਅੱਜ ਕੀ ਦਿਨ ਆ, ਪਤਾ ਤੁਹਾਨੂੰ?
ਨਹੀਂ ਸਰ, ਅੱਜ ਨਹੀਂ ਪਤਾ।
ਅੱਜ ਮਜ਼ਦੂਰ ਦਿਵਸ ਆ, ਤੁਹਾਡੀ ਛੁੱਟੀ ਹੋਣੀ ਚਾਹੀਦੀ ਸੀ, ਤੁਹਾਨੂੰ ਘਰ ਹੋਣਾ ਚਾਹੀਦਾ ਸੀ।
ਹਾਂਜੀ, ਪਰ ਸਰ ਤਿੰਨ ਦਿਨ ਹੋ ਗਏ, ਅੱਗੇ ਮੁੜ ਕੇ ਜਾਣ ਨਾਲ ਛੁੱਟੀ ਕਰੀਏ, ਕੀ ਫਾਇਦਾ ਸਾਨੂੰ ਛੁੱਟੀ ਕਰਨ ਦਾ।
ਸਰਕਾਰਾਂ ਵਾਅਦੇ ਕਰਦੀ ਆ, ਆਮ ਆਦਮੀ ਤੁਹਾਡੀ ਸਰਕਾਰ, ਆਮ ਲੋਕਾਂ ਦੀ ਸਰਕਾਰ।
ਪਰ ਸਰ ਝੂਠੇ ਵਾਅਦੇ ਕਰਦੀਆਂ ਸਰਕਾਰਾਂ, ਆਹ ਕਰ ਦਾਂਗੇ, ਜੇ ਕਰਦੇ ਆ, ਪਰ ਇੱਕ ਰੁਪਇਆ ਸਾਡੇ ਲਈ ਤੇ ਕੋਈ ਵੀ ਸਰਕਾਰ ਅੱਗੇ ਏਦਾਂ ਫਿਲਹਾਲ ਮਜ਼ਦੂਰ ਲਈ ਤੇ ਕੋਈ ਸਰਕਾਰ ਨਹੀਂ ਅੱਗੇ।
ਐਤਕੀ ਵੋਟ ਪਾਓਗੇ ਇਹਨਾਂ ਨੂੰ?
ਨਹੀਂ ਸਰ, ਐਤਕੀ ਕਿਸੇ ਨੂੰ ਨਹੀਂ ਵੋਟ ਪਾਵਾਂਗੇ, ਜੇ ਆਉਣਗੇ ਕਿਸੇ ਨੂੰ ਨਹੀਂ ਪਾਣੀ ਸਰ।
ਘਰ ਦੇ ਅਹ, ਪਰਿਵਾਰ ਹੋਣਾ ਤੁਹਾਡਾ?
ਹਾਂਜੀ ਸਰ, ਤਿੰਨ ਬੱਚੇ ਆ।
ਉਡੀਕਦੇ ਤੁਹਾਨੂੰ?
ਹਾਂਜੀ, ਡਿੱਗਦੇ, ਕੀ ਕਰੀਏ, ਤਿੰਨ ਦਿਨ ਹੋ ਗਏ ਰੋਜ਼ ਮੁੜ ਲੈ ਕੇ ਆਓਗੇ, ਕੀ ਕਰੀਏ ਸਰ, ਦਿਹਾੜੀ ਲੱਗਦੀ ਨਹੀਂ, ਕੀ ਲੈ ਕੇ ਜਾਣਾ, ਉਤਰਾ ਚੱਲ ਜਾਈਦਾ।
ਸ਼ਾਮਾਂ ਨੂੰ ਕੁਝ ਲੈ ਕੇ ਆਓ। ਦਿਹਾੜੀ ਲੱਗਦੀ ਨਹੀਂ, ਬਿਲਕੁਲ ਮਜਬੂਰੀਆਂ ਹੈਗੀਆਂ, ਦਿਹਾੜੀ ਨਹੀਂ ਲੱਗਦੀ ਆ, ਹਾਲਾਤ ਇਹੋ ਜਿਹੇ ਹੈਗੇ ਆ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਉਸ ਤਰਫ ਦੀ ਤੁਹਾਨੂੰ ਤਸਵੀਰ ਦਿਖਾਵਾਂਗਾ ਕਿਸ ਤਰ੍ਹਾਂ ਅਗਰ ਇੱਕ ਕੋਈ ਆਂਦਾ ਕੰਮ ਕਰਾਉਣ ਲਈ ਤੇ ਕਿਸ ਤਰ੍ਹਾਂ ਇਹ ਸਾਰੇ ਆਸੇ-ਪਾਸੇ ਜਿਹੜੇ ਆ ਇਕੱਠੇ ਹੋ ਜਾਂਦੇ, ਘੇਰਾ ਪਾ ਕੇ ਬਹਿ ਜਾਂਦੇ ਆ ਕਿ ਕੰਮ ਮਿਲ ਜਾਵੇ। ਕੰਮ ਨਹੀਂ ਮਿਲਦਾ। ਪੁਤਲੀ ਘਰ ਚੌਂਕ ਦੇ ਵਿੱਚ ਹੈਗੇ ਆ, ਜਿੱਥੇ ਕਿ ਰੋਜ਼ ਦੂਰੋਂ ਦੂਰੋਂ ਆਉਂਦੇ ਆ, ਕੋਈ ਸਾਈਕਲਾਂ ਤੇ ਆ ਰਿਹਾ ਵਾ, ਕੋਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੀ ਰੋਟੀ ਲੈ ਕੇ ਆ ਰਿਹਾ ਨਾਲ ਕਿ ਕੰਮ ਮਿਲ ਜਾਵੇ। ਮਜ਼ਦੂਰ ਦਿਵਸ ਹੈਗਾ, ਇਹ ਮਈ ਦਿਵਸ ਹੈਗਾ। ਇਹ ਮਈ ਦਿਵਸ ਦਾ ਉਦੋਂ ਹੀ ਮਤਲਬ ਹੋਏਗਾ ਜਦੋਂ ਇਹ ਖੁਸ਼ਹਾਲ ਹੋਣਗੇ, ਇਹਨਾਂ ਨੂੰ ਰੋਟੀ ਰੋਜੀ ਮਿਲੇਗੀ, ਕਿਉਂਕਿ ਰੋਟੀ ਰੋਜੀ ਦੀ ਜਦੋਂ ਗੱਲ ਕਰਦੇ ਆ ਤੇ ਰੋਟੀ ਰੋਜੀ ਜਦੋਂ ਮਾਯੂਸ ਹੋ ਕੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅ, ਮਜ਼ਦੂਰ ਦਿਵਸ ਦੀ ਗੱਲ ਕਰਦੇ ਆ, ਮਜ਼ਦੂਰ ਦਿਵਸ ਦੇ ਇਹਨਾਂ ਲੋਕਾਂ ਨੂੰ ਅਸੀਂ ਯਾਦ ਕਰਦੇ ਆ ਕਿ ਨਹੀਂ, ਇਹਨਾਂ ਤੋਂ ਬਗੈਰ ਅੰਮ੍ਰਿਤਸਰ ਜਾਂ ਗੁਰੂ ਨਗਰੀ ਜਾਂ ਪੰਜਾਬ ਜਾਂ ਪੂਰੇ ਦੇਸ਼ ਦੇ ਵਿੱਚ ਇਹਨਾਂ ਤੋਂ ਬਗੈਰ ਸੋਚਿਆ ਨਹੀਂ ਜਾ ਸਕਦਾ, ਕਿਉਂਕਿ ਨੀਹਾਂ ਇਹਨਾਂ ਤੋਂ ਹੀ ਮਜ਼ਬੂਤ ਹੁੰਦੀਆਂ ਵਾ। ਜਿਹੜੀ ਵੱਡੀ ਵੱਡੀ ਬਿਲਡਿੰਗਾਂ ਬਣਦੀਆਂ ਵਾ, ਉਹ ਇਹਨਾਂ ਤੋਂ ਬਗੈਰ ਅਧੂਰੀਆਂ ਵਾ, ਲੇਕਿਨ ਇਹਨਾਂ ਦੇ ਘਰ ਕਿਸ ਤਰ੍ਹਾਂ ਅਧੂਰੇ ਆ, ਇਹਨਾਂ ਤੋਂ ਇਨ- ਇਹਨਾਂ ਤੋਂ ਹੀ ਜਾਣਦੇ ਪਏ ਆ ਕਿ ਕਿਸ ਤਰ੍ਹਾਂ। ਕੀ ਨਾਂ ਪਾਪਾ ਜੀ ਤੁਹਾਡਾ?
ਕਰਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕੰਮ ਮਿਲਿਆ?
ਨਹੀਂ, ਕੰਮ ਤੇ ਬੜੇ ਦਿਨ ਹੋ ਗਏ ਵਿਹਲਿਆਂ ਨੂੰ।
ਕਿੰਨੇ ਦਿਨ ਹੋ ਗਏ ਆ?
ਦਸ ਕੁ ਦਿਨ ਹੋ ਹੀ ਗਏ ਆ।
ਕਿੱਥੋਂ ਆਏ ਹੋ?
ਵਡਾਲਾ ਪਿੰਡ।
ਕਿੰਨੀ ਦੂਰ ਹੈ ਇੱਥੋਂ?
ਇੱਥੋਂ ਹੈਗਾ ਕੋਈ ਪੰਜ ਛੇ ਕਿਲੋਮੀਟਰ ਹੈਗਾ।
ਯਾਨੀ ਇਹ ਆਣਾ ਜਾਣਾ ਤੇ ਕਾਹਤੇ ਆਉਂਦੇ ਹੋ?
ਸਾਈਕਲ ਤੇ ਹੀ।
ਤੇ ਕੰਮ ਨਹੀਂ ਮਿਲਦਾ, ਫਿਰ ਘਰ ਜਾਣ ਨੂੰ ਕਿਸ ਤਰ੍ਹਾਂ?
ਫਿਰ ਘਰ ਹੀ ਚਲੇ ਜਾਈਦਾ ਤੇ ਹੋਰ ਕੀ ਕਰਨਾ।
ਸਰਕਾਰਾਂ ਵਾਅਦੇ ਕਰਦੀ ਆ ਪੰਜਾਬ 'ਚ, ਤੁਹਾਡੀ ਸਰਕਾਰ ਜਿਨ੍ਹਾਂ ਨੇ ਕਿਹਾ ਆਮ ਲੋਕਾਂ ਦੀ ਸਰਕਾਰ, ਕੀ ਵਾਅਦਿਆਂ ਪੂਰੇ ਨਹੀਂ ਹੋਏ?
ਕੋਈ ਵਾਅਦਾ ਪੂਰਾ ਨਹੀਂ ਹੋਇਆ ਜੀ।
ਰੁਜ਼ਗਾਰ ਨਹੀਂ ਮਿਲਿਆ?
ਨਾ ਜੀ।
ਇਹ ਇਹ ਆ- ਆਪਾਂ ਭਾਈ, ਤੁਹਾਡੀ ਉਮਰ ਤੇ ਵੈਸੇ ਘਰ ਬਹਿਣ ਵਾਲੀ ਆ।
ਹਾਂਜੀ ਹਾਂਜੀ।
ਬਜ਼ੁਰਗੋ, ਅੱਜ ਦਾ ਦਿਨ ਪਤਾ ਕੀ ਆ?
ਹਾਂ, ਬੈਠਾ ਨਹੀਂ ਜਾਂਦਾ ਜੀ।
ਨਹੀਂ, ਅੱਜ ਦੇ ਦਿਨ ਦਾ ਪਤਾ ਤੁਹਾਨੂੰ?
ਹਾਂਜੀ।
ਅੱਜ ਮਜ਼ਦੂਰ ਦਿਵਸ, ਮਈ ਦਿਵਸ ਆ, ਤੁਹਾਡੇ ਵਰਗਾ ਦਿਨ ਆ, ਸਾਡੇ ਵਰਗਾ ਦਿਨ ਆ, ਛੁੱਟੀ ਕਰਨੀ ਚਾਹੀਦੀ ਹੈ। ਤੇ ਕੀ ਤੁਹਾਨੂੰ ਕੰਮ ਨਹੀਂ ਮਿਲਿਆ?
ਮਜਬੂਰੀ ਨੂੰ ਫਿਰ ਆਉਣਾ ਪੈਂਦਾ ਜੀ, ਕੀ ਕਰੀਏ ਹੁਣ।
ਸਰਕਾਰਾਂ ਸਿਰਫ ਨਾਂ ਦੀਆਂ।
ਨਾਂ ਦੀਆਂ ਹੀ ਆ ਬਸ।
ਵੋਟ ਪਾਓਗੇ?
ਵੋਟ ਤੇ ਪਾਉਣੀ ਆ ਜੀ, ਵੋਟ ਤੇ ਪਾਵਾਂਗੇ ਹੀ।
ਕਿਹਨੂੰ ਪਾਓਗੇ?
ਐਤਕੀ ਅਜੇ ਵੇਖੋ, ਮੌਕਾ ਵੇਖਾਂਗੇ।
ਮੌਕਾ ਵੇਖੋਗੇ, ਬਿਲਕੁਲ ਮੌਕਾ ਤੇ ਦੇਖ ਹੀ ਰਹੇ ਆ, ਕੰਮ ਨਹੀਂ ਮਿਲਿਆ। ਕੀ ਨਾਂ ਭਾਈ ਤੁਹਾਡਾ?
ਮੇਰਾ ਨਾਂ ਬਿੱਟੂ ਠੇਕੇਦਾਰ ਜੀ।
ਠੇਕੇਦਾਰ ਜੀ, ਤੁਹਾਡੇ ਠੇਕੇ ਤੁਸੀਂ ਲੈਂਦੇ ਹੋਣੇ ਹੋ, ਠੇਕੇਦਾਰ ਕਿੰਨੀ ਦੇਰ ਹੋ ਗਿਆ ਠੇਕਾ ਮਿਲਿਆ ਕਿ ਨਹੀਂ ਮਿਲਿਆ ਤੁਹਾਨੂੰ?
ਇੱਕ ਮਹੀਨਾ ਹੋ ਗਿਆ ਜੀ ਪੂਰਾ।
ਕਿਸ ਤਰ੍ਹਾਂ ਫਿਰ ਘਰ ਜਾਂਦੇ ਹੋ ਜਦੋਂ ਕੰਮ ਨਹੀਂ ਮਿਲਦਾ, ਖਲੋ ਕੇ ਚਲੇ ਜਾਂਦੇ ਹੋ?
ਘਰ ਫਿਰ ਮਜਬੂਰੀ ਜਾਣਾ ਹੀ ਪੈਂਦਾ, ਘਰ ਤਾਂ ਅਖੀਰ ਤੇ ਜਾਣਾ ਹੀ ਪੈਣਾ ਜੀ।
ਸਰਕਾਰਾਂ ਪੰਜਾਬ 'ਚ ਕਈ ਸਰਕਾਰਾਂ ਆਈਆਂ, ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਗੱਲ ਕਰਦੀ, ਆਮ ਲੋਕਾਂ ਦੀ ਗੱਲ ਕਰਾਂਗੇ, ਖੁਸ਼ਹਾਲੀ ਦੇਵਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਕੀ ਇਹ ਰੰਗਲਾ ਪੰਜਾਬ ਆ?
ਇਹ ਬਸ ਨਾਂ ਦਾ ਰਹਿ ਗਿਆ ਰੰਗਲਾ ਪੰਜਾਬ ਜੀ, ਨਾਮ ਦਾ ਹੀ ਰਹਿ ਗਿਆ ਇਹ। ਕੁਛ ਨਹੀਂ ਹੈਗਾ ਇੱਥੇ, ਕੋਈ ਸਹੂਲਤ ਨਹੀਂ ਮਜ਼ਦੂਰਾਂ ਨੂੰ।
ਹੁਣ ਵੀ ਵਾਅਦੇ ਕੀਤੇ ਜਾ ਰਹੇ ਕਿ ਰੁਜ਼ਗਾਰ ਦੇ ਸਾਧਨ ਪੈਦਾ ਕਰਾਂਗੇ।
ਕੋਈ ਰੁਜ਼ਗਾਰ ਨਹੀਂ ਹੈਗਾ ਜੀ ਅੰਮ੍ਰਿਤਸਰ 'ਚ।
ਰੇਤਾ ਬਜਰੀ ਸਸਤੀ ਹੋਈ?
ਬਿਲਕੁਲ ਨਹੀਂ ਜੀ, ਮਹਿੰਗਾ ਹੀ ਹੈ ਸਭ, ਚੱਲਦਾ ਜਾਣ ਡਿਆ।
ਕੀ ਇਹ ਕਾਰਨ ਵੱਡਾ ਨਹੀਂ ਹੈ ਕਿ ਰੇਤਾ ਬਜਰੀ ਜਾਂ ਇੱਟਾਂ ਸਸਤੀਆਂ ਨਹੀਂ ਹੋਈਆਂ ਤੇ ਤਾਂ ਰੁਜ਼ਗਾਰ ਨਹੀਂ ਮਿਲਦਾ, ਲੋਕੀ ਘਰ ਨਹੀਂ ਬਣਾਉਂਦੇ?
ਵੇਖੋ ਜੀ, ਘਰ ਬਣਦੇ ਨੇ ਪਰ ਬਣਾਉਣ ਉਹ ਹੀ ਡਿਆ ਜਿਹਨੂੰ ਦੋ ਨੰਬਰ ਦੀ ਕਮਾਈ ਹੈ। ਮਾੜੇ ਬੰਦੇ ਨੇ ਘਰ ਕੀ ਬਣਾਉਣਾ ਹੈ? ਹਾਂਜੀ।
ਇਹ ਜਿਹੜਾ ਜਿਹੜਾ ਮਾੜਾ ਬੰਦਾ ਉਹ ਤੇ ਸੋਚ ਹੀ ਨਹੀਂ ਸਕਦਾ, ਕਿਉਂਕਿ ਜੋ ਹਾਲਾਤ ਬਣਾ ਹੋ ਗਏ, ਮਹਿੰਗਾਈ ਵੀ ਵੱਧ ਗਈ ਹੈ। ਸੋ ਕੀ ਆਸ ਰੱਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵਾਅਦੇ ਜਿਹੜੀ ਕਰਦੀ ਉਹ ਤਾਂ ਘੱਟ ਤੋਂ ਘੱਟ ਪੂਰੇ ਕਰੇ?
ਉਹ ਨਹੀਂ ਹੋਏਗਾ, ਉਹਦੇ ਬਾਅਦ ਹੀ ਪੂਰੇ ਨਹੀਂ ਹੋਣਗੇ।
ਆਸਾਂ ਕੋਈ ਨਹੀਂ ਹੈ, ਬਿਲਕੁਲ ਆਸਾਂ ਕੋਈ ਨਹੀਂ ਹੈ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਸਰਕਾਰ ਨੂੰ ਸੋਚਣਾ ਪਏਗਾ। ਇਹ ਉਹ ਲੋਕ ਨੇ ਜਿਨ੍ਹਾਂ ਦੇ ਬਗੈਰ ਤੁਸੀਂ ਛੱਤ ਦੀ ਕਲਪਨਾ ਨਹੀਂ ਕਰ ਸਕਦੇ, ਜਿਨ੍ਹਾਂ ਦੇ ਬਗੈਰ ਤੁਸੀਂ ਘਰ 'ਚ ਰਹਿ ਨਹੀਂ ਸਕਦੇ, ਲੇਕਿਨ ਉਹਨਾਂ ਦੇ ਡੱਬੇ ਤੁਸੀਂ ਦੇਖ ਸਕਦੇ ਹੋ ਖਾਲੀ ਹੈਗੇ ਆ। ਸੋ ਇਹਨਾਂ ਦੇ ਡੱਬਿਆਂ ਨੂੰ ਭਰਨਾ ਪਏਗਾ, ਇਹਨਾਂ ਨੂੰ ਰੁਜ਼ਗਾਰ ਦੇਣਾ ਪਏਗਾ। ਸੋ ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਨਹੀਂ ਕੁਛ ਵੀ ਹੈਗਾ, ਮੈਂ ਨਹੀਂ।
ਸੋ ਗੱਲ ਵੀ ਨਹੀਂ ਕਰਨਾ ਚਾਹੁੰਦੇ, ਗੱਲ ਵੀ ਕਿਉਂ ਕਰਨਗੇ? ਬਿਲਕੁਲ, ਕਿਉਂਕਿ ਗੱਲ ਕਰਨ ਦੀ ਹਿੰਮਤ ਨਹੀਂ। ਇਹਨਾਂ ਨੂੰ ਆਸ ਹੈਗੀ ਹੈ ਰੁਜ਼ਗਾਰ ਦੀ, ਜੇ ਰੁਜ਼ਗਾਰ ਨਹੀਂ ਮਿਲੇਗਾ ਤਾਂ ਗੱਲ ਵੀ ਕੀ ਕਰਨਗੇ? ਕੀ ਨਾਂ ਪਾਪਾ ਜੀ ਤੁਹਾਡਾ? ਸੋ ਸੋ ਇਹ ਆਸ ਲੈ ਕੇ ਆਂਦੇ। ਕੀ ਨਾਂ ਤੁਹਾਡਾ?
ਪ੍ਰਗਟ ਸਿੰਘ ਸਰ।
ਪ੍ਰਗਟ ਸਿੰਘ ਜੀ, ਕਿੱਥੋਂ ਆਏ ਹੋ?
ਮੈਂ ਪਿੰਡ ਵਡਾਲਾ ਤੋਂ।
ਵਡਾਲੇ ਤੋਂ ਇੰਨੀ ਦੂਰੋਂ ਆਏ ਹੋ, ਜੇਬਾਂ 'ਚ ਹੱਥ ਪਾਏ ਆ, ਜਦਕਿ ਇਹ ਹੱਥ ਕੰਮ ਤੇ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ ਸਰ।
ਮਿਲਿਆ ਕੰਮ ਕਿ ਨਹੀਂ?
ਨਹੀਂ ਸਰ, ਚਾਰ ਪੰਜ ਦਿਨ ਹੋ ਗਏ, ਬਸ ਏਦਾਂ ਹੀ ਤੁਰ ਫਿਰ ਕੇ ਚੱਲ ਜਾਂਦੇ।
ਤੁਰ ਫਿਰ ਕੇ ਚੱਲ ਜਾਂਦੇ ਹੋ।
ਹਾਂਜੀ।
ਕਿਸ ਤਰ੍ਹਾਂ ਰੋਟੀ ਚੱਲੇਗੀ ਘਰ ਦੀ?
ਰੋਟੀ ਵੇਖ ਲਓ, ਮਹਾਰਾਜ ਚਲਾਈ ਜਾਣ ਡਿਆ।
ਰੱਬ ਚਲਾਉਣ ਡਿਆ।
ਹਾਂਜੀ।
ਸਰਕਾਰਾਂ?
ਕੋਈ ਨਹੀਂ, ਕੋਈ ਨਹੀਂ ਕਿਹਨੂੰ ਪੁੱਛਦਾ ਕਿਸੇ ਦਾ।
ਅੱਜ ਮਈ ਦਿਵਸ ਹੈ, ਮਜ਼ਦੂਰ ਦਿਵਸ। ਅੱਜ ਤੁਹਾਨੂੰ ਛੁੱਟੀ ਕਰਨੀ ਚਾਹੀਦੀ ਜੇਬਾਂ 'ਚ ਹੱਥ ਪਾ ਕੇ, ਪਰ ਪਰਿਵਾਰ ਦੇ ਨਾਲ ਘੁੰਮਣਾ ਚਾਹੀਦਾ, ਲੇਕਿਨ ਬੇਰੁਜ਼ਗਾਰ ਖਲੋਤੇ ਹੋ।
ਹਾਂਜੀ ਸਰ, ਬਿਲਕੁਲ ਸਹੀ ਤੁਹਾਡੀ ਗੱਲ, ਇਦਾਂ ਹੀ ਆ।
ਆਸ ਕਿਸੇ ਕੋ ਨਹੀਂ। ਵੋਟ ਪਾਓਗੇ?
ਹਾਂਜੀ ਸਰ, ਪਾਵਾਂਗੇ।
ਕਿਹਨੂੰ ਪਾਓਗੇ?
ਐਤਕੀ ਹੋਰ ਕਿਸੇ ਬੰਦੇ ਨੂੰ ਪਾਵਾਂਗੇ। ਇਹਨਾਂ ਤੋਂ ਜਿਹਨਾਂ ਕੋਲ ਆਸਾਂ ਨਹੀਂ ਹੈਗੀਆਂ ਤੇ ਇਹਨਾਂ ਨੂੰ ਕਾਹਦੀ ਵੋਟ ਪਾਉਣੀ ਹੈ?
ਬਦਲਾਅ ਨਹੀਂ ਕਰਨਾ?
ਬਦਲਾਅ ਨਹੀਂ ਕਰਨਾ।
ਸੋ ਬਿਲਕੁਲ, ਸੋ ਆਸਾਂ ਹੋਣੀਆਂ ਚਾਹੀਦੀਆਂ ਵਾ ਔਰ ਆਸਾਂ ਦੇ ਜਿਹੜੇ ਆ ਬਿਲਕੁਲ ਉਤਰ ਰਹੇ, ਕਿਉਂਕਿ ਗੱਲ ਵੀ ਕਈ ਨਹੀਂ ਕਰਦੇ ਔਰ ਸੱਚਾਈ ਹੈ, ਇਸ ਲਈ ਨਹੀਂ ਕਰਦੇ ਕਿਉਂਕਿ ਇਹਨਾਂ ਨੂੰ ਆਸ ਕਿ ਇੱਥੇ ਕੋਈ ਕੰਮ ਦੇਣ ਆਊਗਾ, ਕੋਈ ਰੋਟੀ ਦੇਣ ਆਊਗਾ, ਸਰਕਾਰ ਇਹਨਾਂ ਨੂੰ ਇਸ ਸਿਸਟਮ ਨੂੰ ਸੁਣੋਗੀ, ਕੋਈ ਰੋਟੀ ਦਾ ਆਸ ਰੱਖੂਗਾ। ਕੀ ਨਾਂ ਭਾਈ ਤੁਹਾਡਾ?
ਐਸ ਮੈਨੂੰ ਪੁੱਛੋ ਭਾਜੀ, ਮੇਰਾ ਨਾਂ ਤਾਂ ਸੋਨੂੰ, ਪਰ ਮੈਂ ਗੱਲ ਨਹੀਂ ਕੀਤੀ।
ਕੀ
ਮੇਰੇ ਨਾਲ
ਗੱਲ ਨਹੀਂ ਕੀਤੀ। ਕਿਹਨੂੰ ਉਡੀਕਣ ਡੇ ਹੋ? ਉਡੀਕਣ ਕਿਹਨੂੰ ਡੇ ਆ ਦੱਸੋ।
ਕੰਮ ਹੀ ਡਿੱਕਣ ਦਾ ਸਰ।
ਆਇਆ ਕੋਈ?
ਨਹੀਂ ਸਰ।
ਆਸ ਹੈਗੀ ਆ?
ਨਹੀਂ, ਅਜੇ ਕੋਈ ਆਸ ਨਹੀਂ।
ਟਾਈਮ ਤੇ ਹੁਣ ਹੋ ਗਿਆ, ਦਸ ਵਜਣ ਵਾਲੇ ਆ। ਕਿਸ ਤਰ੍ਹਾਂ ਘਰ ਹੀ ਜਾਓਗੇ ਫਿਰ?
ਹਾਂਜੀ ਸਰ, ਘਰ ਹੀ ਜਾਣਾ।
ਕਿੰਨੇ ਦਿਨ ਹੋ ਗਏ ਕੰਮ ਨਹੀਂ ਮਿਲਿਆ?
ਪੰਜ ਛੇ ਦਿਨ ਹੋ ਗਏ ਸਰ।
ਤੇ ਕਿਸ ਤਰ੍ਹਾਂ ਰੋਟੀ ਚੱਲਣ ਦੀ ਹੈ?
ਇੱਦਾਂ ਹੀ ਸਰ, ਟਾਈਮ ਪਾਸ ਹੁਣ ਹੁੰਦਾ ਜਾਂਦਾ ਮਾੜਾ ਚੰਗਾ।
ਹੋਰ ਘਰ ਕੰਚ ਪਰਿਵਾਰ ਹੈਗਾ ਪੂਰਾ?
ਨਹੀਂ, ਮੈਂ ਹੀ ਇਕੱਲਾ।
ਇਕੱਲੇ ਹੀ ਹੋ?
ਡੈਡੀ ਹਾਂ ਪੂਰਾ ਹੋ ਗਿਆ।
ਡੈਡੀ ਆ?
ਹਾਂ।
ਉਹ ਕਰਦੇ ਕੁਛ?
ਨਹੀਂ, ਡੈਡੀ ਨਹੀਂ ਹੁਣ ਪੂਰੇ ਹੋ ਗਏ।
ਅੱਛਾ, ਪੂਰੇ ਹੋ ਗਏ। ਸੋ ਬਿਲਕੁਲ ਇਸ ਤਰ੍ਹਾਂ ਦੀ ਹਰ ਘਰ ਦੀ ਘਟਨਾ। ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਸਰ,
ਨਿਰਮਲ ਸਿੰਘ ਜੀ, ਕਿੱਥੋਂ ਆਏ ਹੋ?
ਪਿੰਡ ਵਡਾਲਾ ਸਾਡਾ।
ਵਡਾਲੇ ਤੋਂ ਆਏ ਆ, ਆਸ ਲੈ ਕੇ ਆਏ ਹੋ, ਪੁਤਲੀ ਘਰ ਦੇ ਵਿੱਚ ਬਾਜ਼ਾਰ 'ਚ ਖਲੋਤੇ ਹੋ, ਮਿਲੇ ਕੋਈ ਆਸ?
ਕੰਮ ਵਾਸਤੇ ਆਏ ਸਰ, ਕੰਮ ਨਹੀਂ ਮਿਲਣ ਡਿਆ ਇੱਥੇ।
ਮਿਲਿਆ ਕੁਛ? ਕਿੰਨੇ ਦਿਨ ਹੋ ਗਏ?
ਹੋ ਗਏ ਪੰਜ ਛੇ ਦਿਨ ਹੋ ਗਏ ਅੱਜ।
ਸਰਕਾਰ ਨਾ ਦੀ ਆ,
ਨਾਂ ਦੀ ਸਰਕਾਰ ਭਗਵੰਤ ਮਾਨ।
ਸੋਚ ਸੋਚਣ ਨਹੀਂ ਡਈ ਤੁਹਾਡਾ ਕੁਛ?
ਕੋਈ ਨਹੀਂ ਸੋਚਦੀ।
ਪਿੰਡ ਪਿੰਡਾਂ ਦੇ ਵਿੱਚ ਮਨਰੇਗਾ ਸਕੀਮ ਚਲਾਈ ਸੀ, ਕਿ ਉਹ ਕੰਮ ਚ ਮਿਲਿਆ?
ਉਹ ਸਰ ਜਿਹੜੇ ਕਰਦੇ ਉਹਨਾਂ ਨੂੰ ਪੈਸਾ ਧੇਲਾ ਨਹੀਂ ਮਿਲਦਾ
ਅੱਛਾ,
ਤੇ ਉਹਨਾਂ ਦਾ ਕੰਮ ਕਾਰ ਕਾਹਦਾ।
ਤੇ ਜੇ ਮਨਰੇਗਾ ਸਕੀਮ ਪਿੰਡਾਂ 'ਚ ਕਾਮਯਾਬ ਹੋਵੇ ਤਾਂ ਤੁਹਾਨੂੰ ਲੱਗਦਾ ਸ਼ਹਿਰਾਂ 'ਚ ਆਉਣ ਦੀ ਲੋੜ ਪਊਗੀ ਤੁਹਾਨੂੰ?
ਨਹੀਂ, ਅਸੀਂ ਸ਼ਹਿਰ ਦਾ ਕੰਮ ਕਰਨ ਲੱਗੇ ਜੇ, ਪੇਂਟਰ ਆ ਤੇ ਸ਼ਹਿਰ ਦਾ ਹੀ ਕਰੀਦਾ।
ਪੇਂਟਰ ਤੇ ਫਿਰ ਲੋਕਾਂ ਦੇ ਘਰਾਂ ਨੂੰ ਤੇ ਤੁਸੀਂ ਚਮਕ ਦਿੰਦੇ ਹੋ, ਤੁਹਾਡੇ ਘਰਾਂ ਦੀ ਚਮਕ ਗਾਇਬ ਆ।
ਹਾਂਜੀ।
ਇਸ ਲੇਬਰ ਡੇ ਦਾ ਇਹਨਾਂ ਤੇ ਕਿੰਨਾ ਕੁ ਅਸਰ ਆ? ਆਖਿਰਕਾਰ ਇਹਨਾਂ ਦਾ ਦਿਵਸ ਹੈਗਾ ਜਿਨ੍ਹਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ ਮਈ ਦਿਵਸ, ਕੀ ਉਹ ਖੁਸ਼ ਹੈਗੇ ਨੇ? ਗੱਲ ਕਰਦੇ। ਕੀ ਨਾਂ ਭਾਈ ਤੁਹਾਡਾ?
ਹਰਜਿੰਦਰ ਸਿੰਘ ਜੀ।
ਸੋ ਹਰਜਿੰਦਰ ਸਿੰਘ ਜੀ, ਲੋਕਸਭਾ ਚੋਣਾਂ ਆ ਗਈਆਂ ਵਾ, ਮੈਦਾਨ 'ਚ ਪਾਰਟੀ ਆ, ਆਮ ਆਦਮੀ ਪਾਰਟੀ ਵੀ, ਕਾਂਗਰਸ ਵੀ ਆ, ਬੀਜੇਪੀ ਵੀ ਆ, ਅਕਾਲੀ ਦਲ ਵੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ, ਲੇਕਿਨ ਤੁਸੀਂ ਉਹ ਲੋਕ ਹੈਗੇ ਆ ਜਿਨ੍ਹਾਂ ਦੇ ਬਗੈਰ ਕਿਸੇ ਵੀ ਸ਼ਹਿਰ ਜਾਂ ਕਿਸੇ ਵੀ ਬਿਲਡਿੰਗ ਦੀ ਬੁਨਿਆਦ ਨੂੰ ਅਸੀਂ ਮਜ਼ਬੂਤ ਨਹੀਂ ਮੰਨ ਸਕਦੇ ਆ। ਸੋ ਲੱਗਦਾ ਤੁਹਾਡੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਰੋਜ਼ਗਾਰ ਮਿਲ ਰਿਹਾ ਹੈ ਜਾਂ ਤੁਹਾਡੇ ਹੱਕ ਜਿਹੜੇ ਉਹ ਪੂਰੇ ਹੋ ਰਹੇ ਆ?
ਕੋਈ ਨਹੀਂ ਹੋ ਰਿਹਾ ਸਰ, ਸਾਡਾ ਰੁਜ਼ਗਾਰ ਕੋਈ ਨਹੀਂ ਹੋਣ ਡਿਆ, ਸਭ ਮਜ਼ਦੂਰ ਖਲੋਤੇ ਆ। ਠੀਕ ਆ ਜੀ, ਮਹਿੰਗਾਈ ਇੰਨੀ ਕੁ ਹੋ ਗਈ ਆ, ਨਾ ਸਾਨੂੰ ਰੋਟੀ ਇੱਕ ਦਿਹਾੜੀ ਲੱਗ ਜਾਂਦੀ ਆ, ਇੱਕ ਨਹੀਂ ਲੱਗਦੀ। ਉਹਦੇ ਨਾਲ ਹੀ ਅਸੀਂ ਆਪਣਾ ਗੁਜ਼ਾਰਾ ਕਰਦੇ ਆ। ਠੀਕ ਹੈ, ਨਾ ਸਾਨੂੰ ਕੋਈ ਗੌਰਮੈਂਟ ਦੇ ਰਹੀ ਆ, ਨਾ ਕੋਈ ਕਾਂਗਰਸ ਦੇ ਰਹੀ, ਨਾ ਭਾਜਪਾ ਦੇ ਰਹੀ, ਨਾ ਆਮ ਪਾਰਟੀ ਦੇ ਰਹੀ ਆ। ਸਾਨੂੰ ਅੱਜ ਤੱਕ ਕਣਕ ਵੀ ਨਹੀਂ ਮਿਲੀ। ਠੀਕ ਹੈ ਜੀ, ਆ ਆ ਪੰਜਾਹ ਸਾਲ ਮੇਰੀ ਉਮਰ ਹੋ ਚੱਲੀ, ਸਾਨੂੰ ਪੰਜਾਹ ਸਾਲ ਤੋਂ ਕਣਕ ਨਹੀਂ ਮਿਲ ਰਹੀ ਵੀ।
ਕਦੋਂ ਤੋਂ ਨਹੀਂ ਮਿਲੀ ਹੈ?
ਉਹਨਾਂ ਕੋਲ ਰਾਸ਼ਨ ਆਧਾਰ ਕਾਰਡ ਲੈ ਕੇ ਜਾਈ ਜਾਈਦੇ ਆ ਤੇ ਉਹ ਆਖ ਦਿੰਦੇ ਆ ਬਈ ਤੁਹਾਡੇ ਨੈੱਟ ਤੇ ਨਹੀਂ ਚੜੇ। ਬਾਕੀ ਕੰਮ ਕਿਸ ਤਰ੍ਹਾਂ ਹੋ ਜਾਂਦੇ? ਜਿਹੜੇ ਨੈਟਾਂ ਦੇ ਕੰਮ ਆ ਜਿਹੜੇ, ਉਹ ਕਿਸ ਤਰ੍ਹਾਂ, ਬੈਂਕਾਂ ਦੇ ਕੰਮ ਕਿਸ ਤਰ੍ਹਾਂ ਹੋ ਜਾਂਦੇ, ਬੱਚਿਆਂ ਦੇ ਕੰਮ ਕਿਸ ਤਰ੍ਹਾਂ ਹੋ ਜਾਂਦੇ ਆ? ਜਿਹੜੇ ਡਿਪੂ ਵਾਲੇ ਉਹ ਸਾਰੇ ਪਰੇਸ਼ਾਨ ਕਰਦੇ ਗਰੀਬ ਜਨਤਾ ਨੂੰ।
ਤੇ ਜੇਕਰ ਹੁਣ ਤੁਹਾਨੂੰ ਕੋਈ ਵੋਟ ਮੰਗਣ ਆਏ ਤਾਂ ਤੁਹਾਨੂੰ ਕਿਸ ਨੂੰ ਵੋਟ ਦੋਗੇ ਜਾਂ ਕੀ ਕੀ ਸੋਚੋਗੇ?
ਵੋਟ ਅਸੀਂ ਦਾਂਗੇ ਜੀ ਆਪਣਾ ਸੋਚ ਸਮਝ ਕੇ, ਜਿਹੜਾ ਕੋਈ ਸਾਡਾ ਹੱਕ ਦਾ ਕੰਮ ਸੋਚੂਗਾ। ਪਹਿਲੀ ਗੱਲ ਤੇ ਇੱਥੇ ਰੇਤ ਇੰਨੀ ਕੁ ਮਹਿੰਗੀ ਕਰ ਛੱਡੀ ਇਹਨਾਂ ਲੋਕਾਂ ਨੇ, ਵੱਡਿਆਂ ਢਿੱਡਾਂ ਵਾਲਿਆਂ ਨੇ।
ਕੀ ਭਾਅ ਚੱਲਣ ਦੀ ਰੇਤ ਤੁਹਾਨੂੰ ਤਾਂ ਪਤਾ?
ਰੇਤ ਚੱਲਣ ਲਈ ਬਤਾਲੀ ਸੌ ਰੁਪਈਆ ਚੱਲਣ ਡਈ ਰੇਤ। ਜਿਹੜਾ ਬਤਾਲੀ ਸੌ ਰੁਪਈਆ ਸੈਂਕੜਾ ਰੇਤਾ ਲਿਆ ਕੇ ਕੰਮ ਕਰਾਊਗਾ, ਉਹ ਕੀ ਮਜ਼ਦੂਰ ਨੂੰ ਕਿੱਥੋਂ ਪੈਸੇ ਦਊਗਾ? ਉਹ ਦੁਕਾਨਾਂ ਵਾਲੇ ਦੇ ਵਿਚਾਰੇ ਸਾਰੇ ਖਾਲੀ ਬੈਠੇ ਰਹਿੰਦੇ, ਕੋਈ ਗਾਹਕ ਨਹੀਂ ਆਉਂਦਾ ਦੁਕਾਨਾਂ ਤੇ।
तो ਬਿਲਕੁਲ ਲੋਕ ਹੈਗੇ ਇੱਥੇ, ਹੋਰ ਲੋਕਾਂ ਨਾਲ ਕੋਈ ਗੱਲ ਕਰਦੇ।
हाँ जी।
ਕੀ ਨਾਂ ਹੈ?
मेरा नाम शंकर जी।
शंकर, काम मिल रहा आपको?
हमको चार दिन चार दिन पहले रहते हैं, एक दिन काम मिलता है जी। पाँच सौ रुपया लेके जाते हैं, एक हफ्ता खाते हैं जी।
आज मई दिवस है, मई दिवस का पता है?
जी।
क्या है मई दिवस?
आज छु- मजदूर की छुट्टी होती है, पर हमारे घर में रोटी नहीं है कि हम काम पर आना पड़ा है।
मजदूर की छुट्टी होती है, लेकिन काम के लिए आना, रोटी के लिए आना, बच्चों के पेट के लिए आना।
काम के लिए आए हैं। बे हाँ जी।
तो चुनाव आ गए हैं, लोग लीडर आएंगे, वादे भी करेंगे, तो वोट पाने की बारी आएगी, क्या वोट पाओगे?
जी।
किसको पाओगे?
देखेंगे, वो तो टाइम बताएगा, अभी तो टाइम नहीं है, पर टाइम बताएगा।
सुनता कोई नहीं आपकी?
नहीं जी, कोई सुनने वाला नहीं, अब देखेंगे, बाद में देखेंगे।
ਬਿਲਕੁਲ, ਸੋ ਬਿਲਕੁਲ ਹੋਰ ਇੱਥੇ ਗੱਲ ਤੁਹਾਡੇ ਨਾਲ ਵੀ ਗੱਲ ਕੀਤੀ ਹੈ, ਸੋ ਇੱਥੇ ਭਾਈ ਨਾਲ ਗੱਲ ਕਰਾਂਗੇ। ਭਾਈ, ਕੀ ਨਾ ਭਾਈ, ਅੱਜ ਤੁਸੀਂ ਵੀ ਕੰਮ ਮਿਲ ਰਿਹਾ?
ਹਾਂਜੀ।
ਕੰਮ ਮਿਲ ਰਿਹਾ ਤੁਹਾਨੂੰ?
ਕੰਮ ਬਸ ਇਦਾਂ ਹੀ ਆ, ਮਿਲਦਾ ਵਾ ਕਿ ਨਹੀਂ ਮਿਲਦਾ।
ਸੋ ਸਰਕਾਰਾਂ ਆਂਦੀਆਂ, ਵਾਅਦੇ ਕਰ
ਪਰਮਾਨੈਂਟ ਕੰਮ ਨਹੀਂ ਮਿਲਦਾ ਸਾਨੂੰ ਕੋਈ।
ਸਰਕਾਰਾਂ ਆਂਦੀਆਂ, ਵਾਅਦੇ ਪੂਰੇ ਕਰਦੀ, ਲੱਗਦਾ ਉਹ ਵਾਅਦੇ ਪੂਰੇ ਹੁੰਦੇ ਆ?
ਕੋਈ ਵਾਅਦੇ ਵੂਦੇ ਪੂਰੇ ਨਹੀਂ ਗਏ, ਕੋਈ ਮਿਲ ਗਈ ਦਿਹਾੜੀ ਕਿਸੇ ਦੀ ਲੱਗ ਗਈ, ਨਹੀਂ ਤੇ ਨਹੀਂ।
ਤੇ ਜੇ ਵੋਟ ਪਾਉਣ ਦੀ ਵਾਰੀ ਆਈ, ਤੁਹਾਡੇ ਕੋਲ ਕੈਂਡੀਡੇਟ ਆਣਗੇ, ਸੋਚੋਗੇ ਕਿਹਨੂੰ ਵੋਟ ਪਾਓਗੇ?
ਵੋਟ ਹੁਣ ਜੋ ਕੋਈ ਫ- ਫਾਇਦਾ ਕਰੇ ਸਾਡਾ, ਉਹਨੂੰ ਹੀ ਵੋਟ ਪਾਵਾਂਗੇ। ਨਹੀਂ ਸੋਚਣਾ ਚਾਹੀਦਾ, ਕੋਈ ਚੰਗੇ ਬੰਦਿਆਂ ਨੂੰ ਸੋਚਣਾ ਚਾਹੀਦਾ ਵਾ, ਆਮ ਜਨਤਾ ਵਾਸਤੇ ਸੋਚਣਾ ਚਾਹੀਦਾ ਵਾ।
ਮੌਜੂਦ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਕਿੰਨੇ ਭਟਕਦੇ ਫਿਰਦੇ ਆ ਲੋਕ, ਬੇਕਾਰ ਬੇਰੁਜ਼ਗਾਰ ਤੁਰੇ ਫਿਰਦੇ ਆ ਨੌਜਵਾਨ।
ਸੋ ਆਪ ਦੀ ਸਰਕਾਰ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ,
ਆਮ ਆਦਮੀ ਸਰਕਾਰ ਨੂੰ ਸੋਚਣਾ ਚਾਹੀਦਾ, ਗਰੀਬਾਂ ਦੇ ਘਰ ਬਣਾਉਣ ਜਿਹੜੇ ਤੁਰੇ ਫਿਰਦੇ ਫਿਰਦੇ।
ਤੁਹਾਡੀ ਸਰਕਾਰ ਹੈ, ਕੋਈ ਕੀ- ਕੀਤਾ ਨਹੀਂ?
ਕੀਤਾ ਹੁਣ ਉਹਨਾਂ ਨੂੰ ਵੋਟਾਂ ਪਾਈਆਂ, ਕਈਆਂ ਦੇ ਘਰ ਅਜੇ ਕੱਚੇ ਪਏ, ਉਦਾਂ ਕਿੰਨੇ ਵਿਖਾਵਾਂ ਗੱਲ ਕਰ। ਕੋਈ ਵੀ ਨਹੀਂ ਕਿਸੇ ਦਾ ਘਰ ਬਣਿਆ, ਇਹਨਾਂ ਨੇ ਵਾਅਦੇ ਕੀਤੇ ਘਰ ਬਣਾਵਾਂਗੇ।
ਸੋ ਬੱਤੀ ਫ੍ਰੀ ਮਿਲ ਰਹੀ ਹੈ?
ਬੱਤੀ ਦੀ ਚਲੋ ਮਿਲਦੀ ਮਿਲਦੀ ਹੈ, ਹੋਰ ਕੋਈ ਸਹੂਲਤ ਨਹੀਂ।
ਹੋਰ ਬਾਕੀ ਸਹੂਲਤਾਂ? ਸੋ ਆਪ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ। ਸੋ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਇਹ ਮਈ ਦਿਵਸ ਜਿਹੜਾ ਹੈਗਾ ਵਾ, ਸੋ ਇੱਥੇ ਲੋਕ ਹੈਗੇ ਆ। ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ। ਕੀ ਨਾਂ ਭਾਈ ਤੁਹਾਡਾ?
ਸਾਹਿਲ ਜੀ।
ਤੇ ਸਾਹਿਲ ਜੀ, ਤੁਹਾਡੇ ਕੰਮ ਮਿਲ ਰਿਹਾ ਤੁਹਾਨੂੰ?
ਕੰਮ ਏਦਾਂ ਹੀ ਆ ਭਾਈ, ਆਈਦਾ ਵਾ, ਕਿਤੇ ਲੱਗ ਜਾਂਦੀ ਦਿਹਾੜੀ, ਕਿਤੇ ਨਹੀਂ ਮਿਲਦਾ ਕੰਮ। ਆਏ ਅੱਜ, ਵੇਖੋ ਦਿਹਾੜੀ ਲੱਗਦੀ ਹੈ ਕਿ ਨਹੀਂ।
ਸੋ ਪੰਜਾਬ 'ਚ ਤੁਹਾਡੀ ਸਰਕਾਰ ਆ, ਨਾਰਾ ਦਿੱਤਾ ਸੀ ਆਮ ਆਦਮੀ ਦੀ ਸਰਕਾਰ ਹੈ, ਲੱਗਦਾ ਸਰਕਾਰ ਤੁਹਾਡੇ ਵਾਅਦਿਆਂ ਤੇ ਖਰੀ ਉਤਰੀ ਹੈ?
ਨਹੀਂ ਸਰ।
ਕੀ ਕਾਰਨ ਹੈ?
ਇਹ ਕਾਰਨ ਹੈ ਸਰ ਜੀ, ਇਹ ਸਾਡਾ ਸਾਡਾ ਤਾਂ ਕੁਛ ਕੀਤਾ ਨਹੀਂ ਇਹਨਾਂ ਨੇ, ਸਰਕਾਰਾਂ ਨੇ।
ਉਹ ਤੇ ਕਹਿੰਦੇ ਅਸੀਂ ਪਚਾਸੀ ਪਰਸੈਂਟ ਗਰੰਟੀਆਂ ਪੂਰੀ ਕੀਤੀਆਂ।
ਕੁਝ ਨਹੀਂ ਕੀਤਾ, ਐਵੇਂ ਭਾਸ਼ਣ ਦੇਈ ਜਾਂਦੇ ਆ ਜੀ ਕੁਝ।
ਸੋ ਹੁਣ ਹੁਣ ਵੀ ਲੋਕਸਭਾ ਚੋਣਾਂ ਵਾ, ਤੁਹਾਡੇ ਵਿਚਕਾਰ ਆਣਗੇ, ਕੀ ਮਨ ਹੈਗਾ ਤੁਹਾਡਾ?
ਸਾਡਾ ਮਨ ਇਹ ਹੀ ਆ, ਸੋਚ ਸਮਝ ਕੇ ਪਾਵਾਂਗੇ ਜਿਹਨੂੰ ਵੀ ਪਾਵਾਂਗੇ ਵੋਟ।
ਹਾਲੇ ਡਿਸਾਈਡ ਨਹੀਂ ਕੀਤਾ ਕੋਈ ਪਾਰਟੀ ਨੂੰ?
ਨਹੀਂ ਨਹੀਂ, ਸੋਚ ਸਮਝ ਕੇ ਪਾਵਾਂਗੇ।
ਅੱਜ ਮਈ ਦਿਵਸ ਹੈ, ਇਹਦਾ ਮਹੱਤਵ ਪਤਾ, ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ।
ਕਿਹਦਾ ਅੱਜ ਤਾਂ?
ਅੱਜ ਲੇਬਰ ਡੇ ਆ।
ਹਾਂਜੀ ਹਾਂਜੀ, ਆਏ ਆ ਭਾਜੀ, ਹੁਣ ਕੀ ਕਰੀਏ ਗੁਜ਼ਾਰਾ, ਆਪਣੇ ਦਿਹਾੜੀ ਲਾਵਾਂਗੇ ਤੇ ਉਹ ਖਾਣਾ ਆਪਾਂ ਦਿਹਾੜੀ ਲਾ ਕੇ।
ਪਰ ਅੱਜ ਛੁੱਟੀ ਨਹੀਂ ਕਰਨੀ?
ਛੁੱਟੀ ਨਹੀਂ ਕਰਨੀ, ਆਏ ਆ ਆਪਾਂ ਦਿਹਾੜੀ ਲਾਵਾਂਗੇ ਤੇ ਖਾ ਲਾਂਗੇ, ਨਹੀਂ ਤੇ ਨਹੀਂ।
ਘਰ ਦੇ ਆਸ 'ਚ ਬੈਠੇ ਆ,
ਹਾਂਜੀ ਹਾਂਜੀ, ਘਰ ਦੇ ਆਸ 'ਚ ਬੈਠੇ ਆ।
ਉਹ ਕੁਛ ਲੈ ਕੇ ਜਾਵਾਂਗੇ।
ਹਾਂ, ਲੈ ਕੇ ਜਾਵਾਂਗੇ।
ਤੇ ਜੇ ਨਹੀਂ ਮਿਲਦਾ ਕਿਸੇ ਦਿਨ ਕੰਮ, ਕੀ ਕੀ ਮਨ 'ਚ ਬੀਤਦੀ ਹੈ?
ਫੇਰ ਭਾਈ ਔਖਾ ਹੀ ਚੱਲਦਾ ਕੰਮ।
ਔਖਾ ਹੀ ਚੱਲਦਾ ਕੰਮ। ਉਹੋ ਹੀ ਆ ਭਾਈ, ਉਹ ਘਰੇ ਰਾਸ਼ਨ ਪਾਇਆ, ਉਹ ਥੋੜਾ ਥੋੜਾ ਕਰਕੇ ਖਾਈਦਾ।
ਸਰਕਾਰਾਂ ਨੂੰ ਤੁਹਾਡੇ ਬਾਰੇ ਸੋਚਣਾ ਪੈਣਾ। ਔਰ ਜੇ ਗੱਲ ਕਰੀਏ, ਰੇਤ ਬਜਰੀ ਕਹਿੰਦੇ ਬੜੀ ਸਸਤੀ ਕਰ ਦਾਂਗੇ, ਕੀ ਉਹ ਸਸਤੀ ਹੋਈ?
ਨਹੀਂ ਸਰ, ਉਹ ਨਹੀਂ ਹੋਇਆ, ਇਦਾਂ ਕਹੀ ਜਾਂਦੇ ਰਹਿੰਦੇ ਆ।
ਕਾਗਜ਼ਾਂ 'ਚ ਆ?
ਹਾਂਜੀ।
ਕਾਗਜ਼ਾਂ 'ਚ ਆ?
ਆ ਜਾ ਜੇ ਕਰਦੇ ਆ, ਕੋ ਕਰ ਕਰ ਵੀ ਦਿੰਦੇ ਆ, ਨਹੀਂ ਵੀ ਕਰਦੇ।
ਸੋ ਹਾਲੇ ਤੱਕ ਤਾਂ ਨਹੀਂ ਹੋਈ?
ਨਹੀਂ ਹੋਈ।
ਇਹ ਕੀ ਨਾਂ ਤੁਹਾਡਾ ਜੀ?
अभी।
सो अभी जी काम मिल रहा है आपको?
काम सर कभी मिल जाता है, कभी नहीं मिलता। सर पता क्या है, यहाँ पे लेबर की चलती है पाँच सौ दिहाड़ी। वैसे सर जो यहाँ पे जो बड़े हैं उनको चाहिए कि लेबर के मिस्त्री को सात सौ मिलता तो लेबर का सौ रुपया तो बढ़ाना चाहिए। इससे कुछ बचता नहीं, क्योंकि पाँच सौ रुपये में जो खर्चा पानी होता है उसमें घर घर क्या।
तो चुनाव सिर पर है, हर कोई वादे कर रहा है, सो आपको लगता है कि कोई आपकी पार्टी या कोई चे- ए, लोग जो आपके आस के ऊपर खड़ा होते हैं?
पार्टी तो जो पिछला जो रिकॉर्ड देखा है उससे हिसाब से यही लग रहा है कि बीजेपी आएगी और तो कोई आ नहीं सकता।
अगर आपने वोट पानी तो किसको पाओगे?
मेरे हिसाब से तो वोट बीजेपी को ही जाएगा।
बीजेपी को जाएगा। काम कर रही है आपके लिए?
मेरे लिए काम कर, मेरा तो मैं आज भी यहीं हूँ, कल भी यहीं रहूंगा। आप आओगे तब भी मिलूंगा, नहीं आओगे तब भी मिलूंगा।
फिर कोई और बदलाव नहीं चाहते?
बदलाव तो चाहता हूँ, ये तो सरकार के ऊपर, मैं तो एक आम इंसान हूँ, मैं क्या बदलाव कर सकता हूँ?
नहीं, बदलाव में अगर वोट पाना तो किसको पाओगे?
बीजेपी को।
बीजेपी को पाओगे। अभी काम भी नहीं हो रहा लेकिन बीजेपी को वोट पाओगे। सो इधर और लोग खड़े हैं। ਕੀ ਨਾਂ ਭਾਈ ਤੁਹਾਡਾ?
ਕੀ ਸਿੰਘ ਜੀ।
ਸੁਰਜੀਤ ਸਿੰਘ ਜੀ, ਕੰਮ ਮਿਲ ਰਿਹਾ?
ਹਾਂਜੀ।
ਕੰਮ ਮਿਲ ਰਿਹਾ ਜੇ?
ਮਿਲਦਾ, ਕਦੀ ਮਿਲਦਾ, ਕਦੀ ਨਹੀਂ ਮਿਲਦਾ ਜੀ।
ਜੇਕਰ ਚੋਣਾਂ ਆ ਗਈਆਂ, ਵੋਟਾਂ ਪਾਉਣ ਦੀ ਵਾਰੀ ਹੈ ਤੇ ਕਿਹਨੂੰ ਪਾਓਗੇ?
ਇਹ ਤੇ ਸੋਚ ਸਮਝ ਕੇ ਪਾਵਾਂਗੇ ਜੀ। ਕੰਮ ਤੇ ਕੋਈ ਵੀ ਨਹੀਂ ਕਰਦਾ, ਗਰੀਬਾਂ ਦਾ ਕੰਮ ਕੋਈ ਵੀ ਨਹੀਂ ਕਰਦਾ ਜੀ।
ਸੋ ਮੌਜੂਦਾ ਐਮਪੀ ਰੋਜ਼ਗਾਰ ਦੀ ਗੱਲ ਕਰਦੇ, ਤੁਹਾਨੂੰ ਲੱਗਦਾ ਕਾਂਗਰਸ ਤੋਂ ਗੁਰਜੀਤ ਔਜਲਾ ਉਹਨਾਂ ਕੰਮ ਕੀਤੇ ਆ?
ਹਾਂਜੀ ਹਾਂਜੀ, ਕੁਛ ਕੀਤੇ ਵੀ ਆ, ਕੁਛ ਨਹੀਂ ਵੀ ਕਰਦੇ ਜੀ।
ਤਾਂ ਹਾਲੇ ਵੋਟ ਸੋਚ ਸਮਝ ਕੇ ਪਾਓਗੇ?
ਹਾਂਜੀ ਹਾਂਜੀ।
ਤਸਵੀਰਾਂ ਹੈਗੀਆਂ ਵਾ ਜਿਹੜੀ ਇਹਨਾਂ ਦੇ ਚਿਹਰਿਆਂ ਤੋਂ ਬਿਆਨ ਕਰਦੀ ਹੈ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹਨਾਂ ਦੇ ਚਿਹਰਿਆਂ ਤੋਂ ਬਿਆਨ ਕਰਦੀ ਹੈ। ਸਰਕਾਰਾਂ ਦੇ ਸਿਸਟਮ ਹੈਗੇ ਆ, ਸਰਕਾਰ ਇਹਨਾਂ ਦੇ ਚਿਹਰਿਆਂ ਤੇ ਵੀ ਨਹੀਂ ਚਮਕ ਲਿਆਉਣ ਦੀ ਸੋਚਣ ਡਈ ਹੈ ਔਰ ਬਿਲਕੁਲ ਰੋਜ਼ ਆਸ ਲੱਗ ਜਾਂਦੇ ਆ। ਮਈ ਦਿਵਸ ਹੈਗਾ, ਮਜ਼ਦੂਰ ਦਿਵਸ ਆ, ਬਾਰ-ਬਾਰ ਕਿਉਂ ਕਹਿੰਦਾ ਇਹ ਮਈ ਦਿਵਸ ਮਜ਼ਦੂਰ ਦਿਵਸ ਤੁਸੀਂ ਉਦੋਂ ਹੀ ਮਨਾ ਸਕਦੇ ਹੋ ਜਦੋਂ ਇਹਨਾਂ ਦੇ ਚਿਹਰੇ ਖੁਸ਼ਹਾਲ ਹੋਣਗੇ, ਇਹਨਾਂ ਨੂੰ ਨੌ- ਅਹ ਕੰਮ ਮਿਲੇਗਾ, ਇਹਨਾਂ ਦੇ ਡੱਬੇ ਭਰੇ ਹੋਣਗੇ ਔਰ ਇਹਨਾਂ ਦੀ ਸਰਕਾਰ ਸੁਣੇਗੀ। ਸਰਕਾਰ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ ਮਈ ਦਿਵਸ ਦਾ, ਤਾਂ ਹੀ ਉਹ ਮਤਲਬ ਨਿਕਲੇਗਾ।